ਆ ਸਾਧ ਸੰਗਤ ਜੀ ਮੈਂ ਮੈਟਰੋ ਜਲਮਿਲ ਚਾਇਆ ਸੀਗਾ ਮੇਰੇ ਪੈ 6 ਇੰਚ ਦੀ ਕਿਰਪਾਨ ਪਾਈ ਆ ਇਹ ਪੁਲਿਸ ਵਾਲਾ ਆਫੀਸਰ ਹੈ ਇੱਕ ਮੈਨੂੰ ਅੰਦਰ ਨਹੀਂ ਜਾਣ ਦੇ ਰਿਹਾ ਮੈਂ ਦਿੱਲੀ ਇੱਥੇ ਮੈਟਰੋ ਚ ਜਾਣਾ ਮੇਰੇ ਮਾਤਾ ਇੱਥੇ ਦਿੱਲੀ ਜਲਮਿਲ ਆ ਰਹੇ ਆ ਦਿੱਲੀ ਆ ਰਹੇ ਆ ਜਾ ਰਹੇ ਆ ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ ਇਹ ਕੋਈ ਅਲੱਗ ਹੀ ਬੰਦਾ ਲੱਗ ਰਿਹਾ ਤੇ ਐਕਟੀਵਿਟੀ ਕਰ ਰਿਹਾ ਤੇ ਕਹਿ ਰਿਹਾ ਕਿ ਇਹ ਸਰਪਾਨ ਪਾ ਕੇ ਨਹੀਂ ਜਾ ਸਕਦੇ ਆ ਦੇਖੋ ਮੈਂ ਦੇਸ਼ ਦੇ ਵਿੱਚ ਦੇਖੋ ਕੀ ਸਿੱਖਾਂ ਵਾਸਤੇ ਕੀਤਾ ਜਾ ਰਿਹਾ ਕੀ ਕਾਨੂੰਨ ਨੇ ਆ ਇੱਥੇ ਇੱਕ ਪੁਲਿਸ ਆਫੀਸਰ ਹੈ ਮੈਂ ਅਗਲੇ ਸਟੇਸ਼ਨ ਤੇ ਜਾਵਾਂਗਾ ਉੱਥੋਂ ਦੀ ਮੈਂ ਵਿੱਚ ਬਹਿ ਜਾਵਾਂਗਾ ਜਾ ਕੇ ਤੇ ਇਹ ਜ਼ਬਰਦਸਤੀ ਜਾਣ ਕੇ ਕੋਈ ਗਲਤ ਅੰਸਰ ਖੜਾ ਹੈ ਕੋਈ ਐਕਟੀਵਿਟੀ ਗਲਤ ਕਰ ਰਿਹਾ ਪੁਲਿਸ ਵਾਲਾ ਹੈ ਤੇ ਇਹ ਜਾਣ ਬੁੱਝ ਕੇ ਇੱਥੇ ਮੈਨੂੰ ਰੋਕਿਆ ਗਿਆ ਸਟੇਸ਼ਨ ਦੇ ਉੱਤੇ ਆ ਸਿੱਖਾਂ ਨਾਲ ਦੇਖੋ ਕਿ ਧੱਕਾ ਹੋ ਰਿਹਾ ਇੱਥੇ ਦੇਸ਼ ਦੇ ਵਿੱਚ ਤੇ ਬੇਇਨਸਾਫੀਆਂ ਸਿੱਖਾਂ ਨਾਲ ਹੋ ਰਹੀਆਂ ਆ ਦੇਖ ਲਓ ਸਾਧ ਸੰਗਤ ਜੀ ਆਹ ਦੇਖ ਲਓ ਬੰਦਾ ਇਹ ਜਾਣ ਨਹੀਂ ਦੇ ਰਿਹਾ ਮੈਨੂੰ ਔਰ ਮੇਰੇ ਮੈਂ ਤਾਂ 3 ਫੁੱਟ ਸੰਵਿਧਾਨ ਦੇ ਵਿੱਚ ਤੈਨੂੰ ਗੁੱਟੀ ਵੀ ਅਲਾਉਟ ਹੈ ਤੇ ਇਹ ਪਤਾ ਨਹੀਂ ਕਿਹੜਾ ਨਵਾਂ ਸੰਵਿਧਾਨ ਇਹਨਾਂ ਨੇ ਬਣਾ ਲਿਆ ਇੱਥੇ ਲਿਖਿਆ ਕਿ ਕਿਰਪਾਨ ਲੈ ਕੇ ਸਿੱਖ ਜਾ ਨਹੀਂ ਸਕਦਾ ਮੈਟਰੋ ਦੇ ਅੰਦਰ ਆ ਦੇਖ ਲੋ ਸਾਧ ਸੰਗਤ ਜੀ ਕਿੰਨਾ ਸਿੱਖਾਂ ਦਾ ਤਕਾ ਹੋ ਰਿਹਾ ਇਸ ਦੇਸ਼ ਦੇ ਅੰਦਰ ਔਰ ਰੋਜ਼ ਜਾਂਦੇ ਆ ਅਸੀਂ ਤਿਆਰ ਜੇਲ ਵੀ ਜਾਂਦੇ ਆ ਹਾਈ ਕੋਰਟ ਵੀ ਜਾਂਦੇ ਆ ਦਿੱਲੀ ਕੋਰਟ ਵੀ ਜਾਂਦੇ ਆ ਹਜ ਤੱਕ ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ ਪਰ ਇਹ ਇੱਕ ਗਲਤ ਅੰਸ਼ਰ ਖੜਾ ਇੱਥੇ ਤੇ ਇਹਨੇ ਜਾਣ ਬੁੱਝ ਕੇ ਇਹ ਕਾਰਵਾਈ ਕੀਤੀ ਹੈ ਔਰ ਜਾਨ ਬੁਝ ਕੇ ਸਿੱਖਾਂ ਦਾ ਜਾਨੀ ਦੁਸ਼ਮਣ ਲੱਗਦਾ ਹੈ ਸਿੱਖਾਂ ਦਾ ਇਹਦਾ ਕੋਈ ਨਾ ਕੋਈ ਮਤ ਪੇਦ ਹੈਗਾ ਇਹ ਗਲਤ ਅਫੀਸਰ ਇੱਥੇ ਖੜਾ ਜੋ ਸਿੱਖਾਂ ਨਾਲ ਗਲਤ ਬੇਇਨਸਾਫੀਆਂ ਕਰ ਰਿਹਾ ਖੜਾ ਹੋ ਕੇ ਇਹ ਸਾਧ ਸੰਗਤ ਜੀ ਇਹ ਬੰਦਾ ਦੇਖ ਲਓ ਅੱਛੀ ਤਰ੍ਹਾਂ ਪਛਾਣ ਲਓ ਇਹਦੀ ਕਾਰਵਾਈ ਆਪਾਂ ਥਾਣੇ 'ਚ ਕਰਾਂਗੇ ਜਾ ਕੇ ਤੇ ਮੈਂ ਕੱਲ ਪਾਰਲੀਮੈਂਟ ਸਟੇਟ ਵਿੱਚ ਜਾਵਾਂਗਾ ਤੇ ਮੈਂ ਕੱਲ ਜੰਤਰ ਮੰਤਰ ਧਰਨੇ ਤੇ ਵੀ ਬੈਠਾਂਗਾ ਆ ਦੇਖ ਲਓ ਸਾਧ ਸੰਗਤ ਜੀ ਇਹ ਬੰਦਾ ਦੇਖੋ ਆ ਪੁਲਿਸ ਵਾਲੇ ਨੇ اچਾਂਤ ਪੁੱਜ ਕੇ ਇਹਨਾਂ ਨੇ ਸਾਰਾ ਕੰਮ ਕੀਤਾ ਹੈ